ਹੋ ਗਿਆ ਆਪਣੇ ਪਿੰਡ ਦੇ ਨੇੜੇ ਤੇੜੇ, ਜਿਵੇਂ ਹੁਣ ਲਾਇਬ੍ਰੇਰੀ ਖੋਲੀ ਹੈ, ਉਵੇਂ ਉਹਦੇ ਨੇੜੇ ਤੇੜੇ ਕੁਝ ਨਾ ਕੁਝ ਹੋਰ ਕਰੂੰਗਾ। ਜਿਵੇਂ ਪੈਸਾ ਹੋਈ ਜਾਊਗਾ, ਕੁਝ ਨਾ ਕੁਝ ਹੋਰ ਬਣਾਵਾਂਗੇ। ਇਰਾਦੇ ਬਹੁਤ ਨੇ ਰੋਜ਼ਗਾਰ ਪੈਦਾ ਕਰਨ ਦੇ, ਪਰ ਹਜੇ ਓਨੇ ਜੋਗਾ ਹੋਇਆ ਨਹੀਂ ਬਾਈ, ਸੱਚੀ ਗੱਲ ਤਾਂ ਇਹ ਹੈ।
ਵੀਰੇ, ਇੱਕ ਗੱਲ ਹੋਰ ਦੱਸਾਂ ਤੁਹਾਨੂੰ ਮੈਂ?
ਹਾਂ, ਹਾਂਜੀ।
ਜਦ ਤੁਹਾਡਾ 1 ਲੱਖ ਫੋਲੋਵਰ ਵੀ ਪੂਰਾ ਨਹੀਂ ਹੋਇਆ ਤਾਂ ਉਹ ਤੋਂ ਪਹਿਲਾਂ ਮੈਂ ਤੁਹਾਨੂੰ ਫੋਲੋ ਕਰ ਲਿਆ ਤਾ ਵੀਰੇ।
ਕਿਆ ਬਾਤ ਹੈ ਬਾਈ, Thank you.
ਸਮਝਿਆ? ਹਾਂ ਵੀਰੇ, ਮਤਲਬ ਸਾਰੇ ਮੈਂ ਨਾ ਸਕੂਲ ਦੇ ਵਿੱਚ ਆਖਰੀ ਜਦ ਮੈਂ ਆਪਣੇ 12ਵੀਂ ਦੇ ਪੇਪਰ ਦੇਣੇ ਤੇ 12ਵੀਂ ਪੇਪਰ ਤੋਂ ਠੀਕ 4 ਮਹੀਨੇ ਪਹਿਲਾਂ ਸਾਰੀਆਂ ਕੁੜੀਆਂ ਨੂੰ ਮੁੰਡਿਆਂ ਨੂੰ ਇਕੱਠਾ ਕਰਕੇ ਤੁਹਾਡੇ ਗਾਣੇ ਸੁਣਾਉਂਦਾ ਹੁੰਦਾ ਤਾ ਮੈਂ।
ਹਾਂ। ਹੂੰ। ਹੂੰ। ਹੈ।
ਆਹ ਜਿਹੜਾ ਤੁਹਾਨੇ ਪਹਿਲਾਂ ਤੁਸੀਂ ਹੇਅਰ ਸਟਾਈਲ ਨਹੀਂ ਕਰਦੇ ਛੋਟੇ ਵਾਲ ਸਾਈਡਾਂ ਤੋਂ, ਫਿਰ ਤੁਹਾਡੇ ਪਹਿਲਾਂ ਹੇਅਰ ਸਟਾਈਲ ਹੁੰਦਾ ਤਾ, ਉਹੀ ਵਾਲਾਂ ਵਾਲਾ ਹੇਅਰ ਸਟਾਈਲ ਕਰਕੇ ਸਕੂਲ 'ਚ ਜਾਂਦਾ ਹੁੰਦਾ ਤਾ ਮੈਂ।
ਹਾਂ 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 ਹਾਂ।
ਸਾਰੇ ਮੈਨੂੰ ਵੀ ਕਾਕਾ ਕਾਕਾ ਕਹਿਣ ਲੱਗੇ।
ਕਿਆ ਬਾਤ ਹੈ,
ਹਾਂ, ਮੈਨੂੰ ਸਾਰੇ ਕਾਕਾ ਕਾਕਾ ਕਹਿਣ ਲੱਗ ਗਏ ਤੇ।
ਕਿਆ ਬਾਤ ਹੈ ਯਾਰ ਬਾਈ। ਕਿੰਨਾ ਪੜ੍ਹਿਆ ਵੀਰੇ ਤੂੰ?
ਵੀਰੇ, ਮੈਂ ਪਲੱਸ 2 ਕੀਤੀ ਯਾਰ।
ਪਲੱਸ 2 ਅੱਗੇ ਕਦੇ ਨਹੀਂ ਪੜ੍ਹਿਆ ਫਿਰ?
ਵੀਰੇ, ਘਰ ਦੀ ਮਜਬੂਰੀ ਹੈ ਯਾਰ।
ਹੁਣ ਕੀ ਕਰਦਾ ਹੁਣ?
ਹਾਂ, ਘਰੇ ਤਾਂ ਬਾਕੀ ਟੈਂਟ ਕੈਟਰਿੰਗ।